ਜਲਦੀ ਅਮੀਰ ਬਣਨ ਦਾ ਸੁਪਨਾ ਬਹੁਤ ਸਾਰੇ ਲੋਕ ਦੇਖਦੇ ਨੇ, ਤਾਂ ਅਜਿਹੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਉਹਨਾਂ ਦੇ ਵੱਲੋਂ ਕਈ ਵੱਡੇ ਠੱਗਾਂ ਦਾ ਸ਼ਿਕਾਰ ਵੀ ਬਣ ਜਾਂਦੇ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਪੜ੍ਹਿਆ ਲਿਖਿਆ ਵਿਅਕਤੀ ਇੱਕ ਫਰਾਡ ਯਾਨੀ ਕਿ ਇੱਕ ਫੇਕ ਵੈਬਸਾਈਟ ਦਾ ਸ਼ਿਕਾਰ ਹੋ ਗਿਆ, ਜਿਸ ਦੇ ਵਿੱਚ ਉਸ ਵਿਅਕਤੀ ਨੇ ਆਨਲਾਈਨ ਸੱਟੇਬਾਜ਼ੀ ਵੈਬਸਾਈਟ ਤੇ ਯਕੀਨ ਕੀਤਾ ਤੇ ਇੱਕ ਵੈਬਸਾਈਟ ਤੇ ਜਦੋਂ ਉਸ ਨੂੰ ਇਸ਼ਤਿਹਾਰ ਨਜ਼ਰ ਆਇਆ ਤੇ ਉਸਨੇ ਯਕੀਨ ਕਰਕੇ ਉਸ ਦੇ ਵਿੱਚ ਪੈਸੇ ਨਿਵੇਸ਼ ਕਰਨੇ ਸ਼ੁਰੂ ਕਰ ਦਿੱਤੇ। ਇਹ ਕੋਈ ਅਨਪੜ੍ਹ ਵਿਅਕਤੀ ਨਹੀਂ, ਇੱਕ ਪੜ੍ਹਿਆ ਲਿਖਿਆ ਵਿਅਕਤੀ ਸੀ, ਐਮਬੀਏ ਦਾ ਇੱਕ ਕਾਰਪੋਰੇਟ ਪੇਸ਼ੇਵਰ ਸੀਗਾ ਔਰ ਇੱਕ ਅ, ਜੇ ਮਹੀਨੇ ਦੇ ਵਿੱਚ ਕਰੋੜਾਂ ਰੁਪਏ ਦਾ ਉਸਦਾ ਕਮਾਉਣਾ ਸੀਗਾ, ਯਾਨੀ ਉਸਦੀ ਅਰਨਿੰਗ ਸੀਗੀ। ਪਰ ਦੇਖੋ ਕਿਵੇਂ ਇੱਕ ਵੱਡੀ ਫੇਕ ਵੈਬਸਾਈਟ ਦੀ ਅ, ਠੱਗੀ ਦਾ ਸ਼ਿਕਾਰ ਹੋ ਗਿਆ। ਉਸ ਵਿਅਕਤੀ ਦੇ ਵੱਲੋਂ ਪਹਿਲਾਂ ਪੈਸੇ ਨਿਵੇਸ਼ ਕੀਤੇ ਗਏ ਤਾਂ ਉਸ ਵੈਬਸਾਈਟ ਨੇ ਉਸ ਨੂੰ ਕੁਝ ਪ੍ਰੋਫਿਟ ਦਿਖਾਇਆ ਤੇ ਉਸ ਨੂੰ ਯਕੀਨ ਹੋ ਗਿਆ। ਉਸ ਤੋਂ ਬਾਅਦ ਉਸਨੇ ਕਰੋੜਾਂ ਦੇ ਪੈਸੇ ਉਸ ਦੇ ਵਿੱਚ ਅ, ਜਿਹੜੇ ਨਿਵੇਸ਼ ਕੀਤੇ ਤਾਂ ਦੇਖੋ ਵੱਡੇ ਪੱਧਰ ਦੀ ਧੋਖਾਧੜੀ ਉਸ ਨਾਲ ਹੋ ਗਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਉਸ ਵਿਅਕਤੀ ਨੇ ਅ, ਬਹੁਤ ਸੌ ਤੋਂ ਵੱਧ ਜਿਹੜੇ ਅ, ਬੈਂਕ ਸੀਗੇ ਉਹਨਾਂ 'ਚ ਪੈਸੇ ਟ੍ਰਾਂਸਫਰ ਕੀਤੇ। ਹਾਲਾਂਕਿ ਉਹ ਕਿੰਨੇ ਕੁ ਟ੍ਰਾਂਸਫਰ ਕਰ ਦਿੱਤੇ ਤਾਂ ਉਸ ਤੋਂ ਬਾਅਦ ਅ, ਉਹਨਾਂ ਫੇਕ ਜਿਹੜੇ ਲੋਕ ਸੀਗੇ, ਠੱਗ ਜਿਹੜੇ ਸੀਗੇ, ਉਹਨਾਂ ਨੇ ਕਿੰਨੇ ਪੈਸੇ ਕਢਾਏ ਇਸ ਬਾਰੇ ਕੋਈ ਪੁਸ਼ਟੀ ਨਹੀਂ ਹੈ। ਪਰ ਤੁਹਾਨੂੰ ਦੱਸ ਦਈਏ ਇਹ ਜਾਣਕਾਰੀ ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ। ਗਿਆਰਾਂ ਪੁਆਇੰਟ ਪੰਜਾਹ ਕਰੋੜ ਰੁਪਏ ਦੀ ਠੱਗੀ ਉਸ ਵਿਅਕਤੀ ਦੇ ਨਾਲ ਵੱਜ ਚੁੱਕੀ ਹੈ। ਐਮਬੀਏ ਔਰ ਕਾਰਪੋਰੇਟ ਪੇਸ਼ੇਵਰ ਇਹ ਵਿਅਕਤੀ, ਜਿਸ ਨਾਲ ਦੇਖੋ ਕਿਸ ਇੱਕ ਵੈਬਸਾਈਟ ਨੇ ਇਸ਼ਤਿਹਾਰ ਜਦੋਂ ਉਸਨੇ ਦੇਖਿਆ ਤਾਂ ਕਿਵੇਂ ਵੱਡੇ ਪੱਧਰ ਦੀ ਠੱਗੀ ਉਸ ਨਾਲ ਮਾਰ ਦਿੱਤੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਅਮੀਰ ਬਣਨ ਦਾ ਸੁਪਨਾ ਹਰ ਕੋਈ ਦੇਖਦਾ ਹੈ, ਹਰ ਦੇ ਅੰਦਰ ਹੁੰਦਾ ਹੈ ਕਿ ਉਹ ਅਮੀਰ ਬਣੇ ਔਰ ਆਪਣੇ ਸੁਪਨਿਆਂ ਨੂੰ ਸਾਕਾਰ ਕਰੇ। ਪਰ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਤੁਸੀਂ ਬਹੁਤ ਆਸਾਨੀ ਦੇ ਨਾਲ ਅਮੀਰ ਬਣਨ ਦੇ ਸੁਪਨੇ ਦੇਖਦੇ ਹੋ ਤਾਂ ਕਿਤੇ ਨਾ ਕਿਤੇ ਉਹ ਸੁਪਨੇ ਤੁਹਾਡੇ ਟੁੱਟ ਹੀ ਜਾਂਦੇ ਨੇ। ਇਸ ਕਰਕੇ ਤੁਹਾਨੂੰ ਵੀ ਅਜਿਹੀਆਂ ਸਾਰੀਆਂ ਚੀਜ਼ਾਂ ਤੋਂ ਸਾਵਧਾਨ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਉਸ ਵਿਅਕਤੀ ਨੂੰ ਜਦੋਂ ਪਤਾ ਲੱਗਿਆ ਉਸ ਨਾਲ ਧੋਖਾਧੜੀ ਹੋਈ ਹੈ ਤੇ ਉਸਨੇ ਇੱਕ ਹੈਲਪਲਾਈਨ ਨੰਬਰ ਤੇ, ਜਿੱਥੇ ਸਾਈਬਰ ਅਹ, ਜਿਹੜਾ ਠੱਗਾਂ ਦੀ ਜਿਹੜੀ ਰੋਕ ਦੇ ਲਈ ਭਾਰਤ ਦੀ ਇੱਕ ਵੈਬਸਾਈਟ ਹੈ, ਅਹ, ਉੱਨੀ ਤੀਹ ਤੇ ਜਦੋਂ ਫੋਨ ਲਗਾਇਆ ਤੇ ਮਦਦ ਮੰਗੀ ਤੇ ਉਸ ਤੋਂ ਬਾਅਦ ਸਾਰੀ ਚੀਜ਼ ਸਪਸ਼ਟ ਹੋਈ ਹੈ। ਇਹ ਸਭ ਤੋਂ ਵੱਡੇ ਪੱਧਰ ਦੀ ਧੋਖਾਧੜੀ ਜਿਹੜੀ ਆ ਵੱਜੀ ਹੈ, ਮਾਮਲਾ ਸਾਹਮਣੇ ਆਇਆ। ਗਿਆਰਾਂ ਪੁਆਇੰਟ ਪੰਜਾਹ ਕਰੋੜ ਰੁਪਏ ਦੀ ਠੱਗੀ ਮਾਰਨਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਹਾਲਾਂਕਿ ਬਹੁਤ ਸਾਰੇ ਲੋਕ ਖਬਰਾਂ ਸੁਣਦੇ ਨੇ, ਪਰ ਫਿਰ ਵੀ ਲੋਕ ਅਣਗਹਿਲੀਆਂ ਕਰ ਜਾਂਦੇ ਨੇ, ਆਪਣੀ ਇੱਕ ਗਲਤੀ ਦੇ ਨਾਲ ਆਪਣਾ ਸਾਰਾ ਬੈਂਕ ਬੈਲੈਂਸ ਖਾਲੀ ਕਰ ਦਿੰਦੇ ਨੇ। ਤੁਸੀਂ ਵੀ ਭੁੱਲ ਕੇ ਅਜਿਹੀ ਕੋਈ ਵੀ ਗਲਤੀ ਨਾ ਕਰਨਾ, ਕਿਉਂਕਿ ਅਜਿਹੀਆਂ ਗਲਤੀਆਂ ਤੁਹਾਡੇ ਉੱਤੇ ਮਹਿੰਗੀਆਂ ਪੈ ਸਕਦੀਆਂ ਨੇ, ਯਾਨੀ ਕਿ ਤੁਸੀਂ ਇਹਨਾਂ ਗਲਤੀਆਂ ਦਾ ਸ਼ਿਕਾਰ ਹੋ ਸਕਦੇ ਹੋ। ਇਸ ਕਰਕੇ ਤੁਸੀਂ ਸਾਵਧਾਨ ਤੇ ਸੁਚੇਤ ਰਹੋ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਿਹੜੀ ਖਬਰ ਹੈ, ਜਾਣਕਾਰੀ ਲੋਕਾਂ ਤੱਕ ਪਹੁੰਚੇ, ਤਾਂ ਕੋਈ ਹੋਰ ਲੋਕ ਵੀ ਅਮੀਰ ਬਣਨ ਦੇ ਸੁਪਨੇ ਦੇਖ ਕੇ ਕਿਤੇ ਏਡੀ ਵੱਡੀ ਠੱਗੀ ਦਾ ਸ਼ਿਕਾਰ ਨਾ ਹੋ ਜਾਣ।